ਹਾਂਜੀ ਬਾਈ ਜੀ, ਆਹ ਵੀਡੀਓ ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਪੰਜਾਬ ਦੀ ਹੈ। ਪਹਿਲਾਂ ਵੀ ਬਹੁਤ ਸਾਰੇ ਪੰਜਾਬੀ ਭਾਸ਼ਾ ਨੂੰ ਲੈ ਕੇ ਮੁੱਦੇ ਉਠਾਏ ਗਏ ਹਨ। ਇਸ ਵੀਰ ਦੀ ਜਿੰਨੀ ਸਿਫਤ ਹੋ ਸਕੇ ਉਨੀ ਹੀ ਥੋੜ੍ਹੀ ਹੈ। ਜਦੋਂ ਇਹ ਵੀਰ ਡਾਕਖਾਨੇ ਦੇ ਵਿੱਚ ਆਪਣੀ ਚਿੱਠੀ ਦੇ ਉੱਪਰ ਨਾ ਪੰਜਾਬੀ ਭਾਸ਼ਾ ਦੇ ਵਿੱਚ ਐਡਰੈਸ ਲਿਖ ਕੇ ਡਾਕਖਾਨੇ ਦੇ ਵਿੱਚ ਦੇਣ ਗਿਆ ਅਤੇ ਉੱਥੋਂ ਦੇ ਮੁਲਾਜ਼ਮ ਨੂੰ ਪੰਜਾਬੀ ਬਿਲਕੁਲ ਵੀ ਨਹੀਂ ਸੀ ਆ ਰਹੀ। ਜਦੋਂ ਮੁਲਾਜ਼ਮ ਨੇ ਉਸ ਵੀਰ ਨੂੰ ਪੁੱਛਿਆ ਕਿ ਮੈਂ ਕਿਸ ਐਡਰੈਸ 'ਤੇ ਭੇਜਾਂ, ਮੈਨੂੰ ਪੰਜਾਬੀ ਬਿਲਕੁਲ ਵੀ ਨਹੀਂ ਆ ਰਹੀ, ਤਾਂ ਮੈਨੂੰ ਦੱਸੋ ਮੈਂ ਕੀ ਕਰਾਂ, ਅਤੇ ਉਹ ਅੱਗੋਂ ਚੈਨ ਚੱਕਰਾਂ ਦੇ ਵਿੱਚ ਪੈ ਗਿਆ ਕਿ ਮੈਨੂੰ ਪੰਜਾਬੀ ਲਿਖਣੀ ਪੜ੍ਹਨੀ ਬਿਲਕੁਲ ਵੀ ਨਹੀਂ ਆਉਂਦੀ। ਬਈ ਡਾਕਖਾਨੇ ਦਾ ਮੁਲਾਜ਼ਮ ਅੱਗੋਂ ਅਗਲੇ ਮੁਲਾਜ਼ਮਾਂ ਨੂੰ ਪੁੱਛਣ ਲੱਗ ਗਿਆ ਕਿ ਮੈਂ ਕੀ ਕਰਾਂ ਹੁਣ, ਇਸ ਚਿੱਠੀ ਦਾ ਮੈਂ ਕੀ ਕਰਾਂ, ਕਿਸ ਐਡਰੈਸ 'ਤੇ ਭੇਜਾਂ, ਮੈਨੂੰ ਬਿਲਕੁਲ ਸਮਝ ਨਹੀਂ ਆਉਂਦੀ। ਜਿਹੜਾ ਵੀਰ ਚਿੱਠੀ ਫੜਾਉਣ ਆਇਆ ਸੀ ਮੁਲਾਜ਼ਮ ਨੂੰ, ਉਸ ਉਹ ਮੁਲਾਜ਼ਮ ਨੂੰ ਕਹਿੰਦਾ ਕਿ ਜਦੋਂ ਤੁਸੀਂ ਪੰਜਾਬ ਦੇ ਵਿੱਚ ਆਏ ਤਾਂ ਤੁਹਾਨੂੰ ਪੰਜਾਬੀ ਆਉਣੀ ਚਾਹੀਦੀ ਹੈ। ਜਦੋਂ ਤੁਹਾਨੂੰ ਪੰਜਾਬੀ ਨਹੀਂ ਆਉਂਦੀ ਤਾਂ ਬੈਠ ਕੇ ਤੁਸੀਂ ਕੀ ਕਰਨਾ? ਇੱਕ ਗੱਲ ਹੋਰ ਦੇਖਣ ਵਾਲੀ ਹੈ, ਡਾਕਖਾਨੇ ਦੇ ਵਿੱਚ ਜਿੰਨੇ ਵੀ ਪੋਸਟਰ ਅਤੇ ਬੈਨਰ ਲੱਗੇ ਹੋਏ ਆ, ਸਾਰੇ ਇੰਗਲਿਸ਼ ਅਤੇ ਹਿੰਦੀ ਦੇ ਵਿੱਚ ਹੈ। ਆਪਣੇ ਪੰਜਾਬ ਦੇ ਵਿੱਚੋਂ ਪੰਜਾਬੀ ਨੂੰ ਬਿਲਕੁਲ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਆਓ ਆਪਾਂ ਆਪਣੀ ਪੰਜਾਬੀ ਨੂੰ ਬਚਾਉਣ ਦੇ ਲਈ ਕੋਸ਼ਿਸ਼ ਕਰੀਏ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀਏ ਕਰ ਦੇਣਾ।